ਕੱਢੀ ਜਾਂਦਾ ਸ਼ਿਕਾਰੀ। ਐ ਲੱਗ ਰਿਹਾ ਪੂਰੀ ਸਵੇਰ ਦਾ ਲੱਗ ਰਿਹਾ ਕਿੱਲਾ ਕੱਢਦਾ ਵਾਲਾ। ਸਹੀ ਹੈ, ਬੰਦਾ ਕੰਮ ਤਾਂ ਬਹੁਤ ਵਧੀਆ ਯਾਰ ਇਹ। ਆਪ ਹੀ ਲੱਗੇ ਰਹਿੰਦੇ ਕੰਮ ਕੁੰਮ ਦੀ ਕੋਈ ਟੈਨਸ਼ਨ ਨਹੀਂ ਸਾਨੂੰ। ਬਾਕੀ ਆ ਖੇਤ ਵਾਲਾ ਰੋਡ ਵੀ ਬਣ ਗਿਆ ਤੇ ਆ ਵੀ ਵਧਾਈ ਵਾਲਾ ਕੰਮ ਹੋ ਗਿਆ। ਸਾਰਿਆਂ ਨੂੰ ਵਧਾਈ ਦੇਣ ਵਾਲਾ ਹੀ ਕੰਮ ਆ, ਕਿਉਂਕਿ ਬਹੁਤ ਟਾਈਮ ਬਾਅਦ ਬਣਿਆ ਯਾਰ। ਇਹਦਾ ਹਾਲ ਦੇਖੋ, ਆਹ ਸਾਰੀ ਲਿਬੜੀ ਪਈ ਹੈ ਜਮਾਂ। ਇੱਕ ਹਵਾ ਫੁੱਲ ਚੱਲੀ ਜਾਂਦੀ ਹੈ, ਰੱਬ ਦਾ ਵੀ ਪਤਾ ਨਹੀਂ ਲੱਗਦਾ ਕਦੇ ਧੁੱਪ ਖੜਨ ਕਦੇ। sat Shri akal ਜੀ, ਸਵਾਗਤ ਹੈ ਤੁਹਾਡੇ ਸਾਰਿਆਂ ਦਾ ਅੱਜ ਦੇ ਵਲੌਗ ਚ। ਆਸ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ, ਕੁਛ ਵਧੀਆ ਹੀ ਕਰਦੇ ਪਏ ਹੋਵੋਗੇ। ਅੱਜ ਦੇ ਵਲੌਗ ਦੀ ਸਟਾਰਟਿੰਗ ਹੋ ਗਈ ਆਪਣੀ ਨਵੀਂ ਦਿਨ ਦੀ ਸ਼ੁਰੂਆਤ ਨਾਲ, ਨਵੀਂ ਵੀਡੀਓ ਨਾਲ। ਸਾਢੇ ਦਸ ਵੱਜ ਗਏ ਤੇ ਚੱਲੇ ਸੀ ਆਪਾਂ ਹੁਣ ਬਾਜ਼ਾਰ ਨੂੰ, ਆੜ੍ਹਤੀਆਂ ਚੱਲੇ ਸੀ ਯਾਰ। ਤੇ ਝੋਨੇ ਦੀ Futtar ਵਾਸਤੇ ਜੋ ਜੰਗੜ ਮੰਗੜ ਪਾਉਣਾ ਸੀ ਉਹ ਲੈਣ ਚੱਲੇ ਹੈਗਾ। ਪਾਉਣਾ ਪੈਂਦਾ, ਕੀ ਕਰੀਏ ਭਾਈ। ਤੇ ਅੱਧੇ ਕੁ ਕਿੱਲੇ ਦੇ ਝੋਬੇ ਵੀ ਲਾਉਣੇ ਪਏ ਨੇਗੇ ਤੇ ਮੱਚ ਗਏ ਥੋੜ੍ਹਾ ਬਹੁਤਾ। ਬਾਕੀ ਰੱਬ ਨੇ ਮਿਹਰ ਰੱਖੀ ਐਤਕੀ, ਮੀਂਹ ਮੂੰਹ ਵਧੀਆ ਪੈਂਦੇ ਰਹੇ ਨੇਗੇ। ਕੱਲ੍ਹ ਵੀ ਬਾਰਿਸ਼ ਹੋਈ ਹੈ। ਬਾਰਿਸ਼ ਹੋਣ ਤੋਂ ਬਾਅਦ ਗਰਮਾਇਸ਼ ਵੀ ਬਾਹਲੀ ਹੋ ਜਾਂਦੀ ਨਾ, ਉਹ ਚੱਕਰ ਕਰਕੇ ਹੋ ਜਾਂਦਾ ਹੈਗਾ। ਤੇ ਹੁਣ ਚੱਲੇ ਸੀ, ਮੈਂ ਕਿਹਾ ਚਲੋ ਬਲੌਗ ਵੀਡੀਓ ਦੀ ਸਟਾਰਟਿੰਗ ਕਰ ਲਈਏ। ਤੇ ਆਸ ਕਰਦਾ ਸਾਰੇ ਤੁਸੀਂ ਵੀ ਠੀਕ ਠਾਕ ਹੋਵੋਗੇ। ਤੇ ਚਲਦੀ ਚਲਦੀ ਵੀਡੀਓ ਚੈਨਲ ਨੂੰ ਸਬਸਕ੍ਰਾਈਬ ਵੀ ਕਰੋ, ਜ਼ਰੂਰ ਕਰੋ। ਕੁਛ ਵਧੀਆ ਲੱਗੇ ਤਾਂ ਕਮੈਂਟ ਵੀ ਕਰ ਦਿਆ ਕਰੋ, ਚਾਹੇ ਵਧੀਆ ਨਹੀਂ ਵੀ ਲੱਗਦਾ ਤਾਂ ਵੀ ਕਮੈਂਟ ਕਰਿਆ ਕਰੋ, ਦੱਸਿਆ ਕਰੋ। ਘਰ ਦੇ ਬਾਹਰ ਹੀ ਖੜ੍ਹਿਆ ਸੀ ਆਪਣੇ ਤੇ ਚੱਲਿਆ ਸੀ ਹੁਣ ਮੈਂ। ਮੈਂ ਕਿਹਾ ਚਲੋ ਚੱਲਦੇ ਚੱਲਦੇ ਇਹ ਕੰਮ ਵੀ ਕਰ ਲਈਏ। ਬਾਕੀ ਯਾਰ ਗੱਡੀ ਵੀ ਧਵਾਉਣ ਵਾਲੀ ਹੋਈ ਪਈ ਆ, ਅੰਦਰੋਂ ਸਾਰੀ ਭੁਜੀਆ ਭਾਜੀਆ ਖੰਡਿਆ ਹੋਇਆ ਹੈਗਾ। ਜਵਾਕ ਖਾਂਦੇ ਪੀਂਦੇ ਖੰਡਾ ਦਿੰਦੇ ਨੇਗੇ ਤੇ ਇਹਨੂੰ ਅੰਦਰੋਂ ਵਾਸ਼ ਵੂਸ਼ ਕਰ, ਕੁਝ ਬਰਸਾਤਾਂ ਵਾਲੇ ਮੌਸਮ ਜਿਹੇ ਨਾਲ ਗੱਡੀ ਸਾਫ਼ ਵੀ ਨਹੀਂ ਰਹਿੰਦੀ। ਚਲੋ ਪਹੁੰਚੀਏ ਫਿਰ, ਚੱਲੇ ਹਾਂ ਆੜ੍ਹਤੀਆਂ ਦੇ, ਲਿਆਉਣੇ ਆ ਦਵਾਈ ਦੱਪਾ, ਫਿਰ ਮਿਲਦੇ ਹਾਂ। ਫਿਰ ਸਿੱਧਾ ਖੇਤ ਹੀ ਜਾਵਾਂਗੇ, ਖੇਤ ਛੱਡ ਕੇ ਫਿਰ ਘਰਾਂ ਨੂੰ ਵਾਪਸ ਆ ਜਾਂਗੇ। ਫਿਰ ਮਿਲਦੇ ਹਾਂ, ਚਲੋ ਕਰਦੇ ਹਾਂ ਫਿਰ ਗੱਲਾਂ ਬਾਤਾਂ ਤੁਹਾਡੇ ਨਾਲ ਵੀ ਮਿਲਦੇ ਹਾਂ।
ਹਾਂਜੀ, ਇੱਕ ਯਾਰ ਗੱਡੀ ਟੂੰ ਟੂੰ ਕਰਨੋਂ ਨਹੀਂ ਹਟਦੀ ਯਾਰ, ਪਤਾ ਨਹੀਂ ਇਹਦੇ ਵੀ ਦੂਜੇ ਲਿਆਉਣੇ ਪੈਣਗੇ ਹੁਣ। ਇੱਥੇ ਕਿਹੜੇ ਬੈਲਟ ਲਾਵੇ। ਚਲੋ ਹਟ ਗਈ ਬਈ। ਤੇ ਲੈ ਆਏ ਸੀ ਆਪਾਂ ਸਮਾਨ ਝੋਨੇ 'ਚ ਪਾਉਣ ਲਈ, ਫਲੋਰੀਡਾ ਤੇ ਮੋਟੋ ਲੈ ਕੇ ਆਏ ਆ Futtar ਵਾਸਤੇ। ਤੇ ਫਲੋਰੀਡਾ ਮੋਟੋ ਦੋਨੇ ਮਿਕਸ ਕਰਕੇ ਤਾਂ ਪੈਣਗੀਆਂ ਮੁੱਛਲ 'ਚ, ਤੇ ਕੱਲੀ ਫਲੋਰੀਡਾ ਪਊਗੀ ਪਰਮਲ 'ਚ। ਉਹ ਪਰਮਲ 'ਚ ਕੱਲੀ ਪਾਉਣੀ ਹੈਗੀ, ਮੁੱਛਲ 'ਚ ਦੋ ਰਲਾ ਕੇ ਪਾਉਣੀਆਂ ਨੇ Futtar ਵਾਸਤੇ। ਫਲੋਰੀਡਾ ਤੇ ਮੋਟੋ ਮੁੱਛਲ 'ਚ ਪਾਉਣੀ ਹੈ। ਬਾਕੀ ਮੈਂ ਤੁਹਾਨੂੰ ਪੈਕਿੰਗ ਵੀ ਦਿਖਾ ਦੂੰਗਾ ਕਿਵੇਂ ਹੈ ਸਾਰੀ, ਤੇ ਕਿਉਂਕਿ ਉੱਥੇ ਤਾਂ ਮੈਂ ਵੀਡੀਓ ਬਣਾਈ ਨਹੀਂ, ਹੁਣ ਖੇਤ ਜਾ ਕੇ ਬਣਾਉਂਗਾ। ਤੇ ਹੁਣ ਖੇਤ ਹੀ ਜਾਊਂਗਾ ਸਿੱਧਾ, ਉੱਥੇ ਜਾ ਕੇ ਸਾਰੀ ਪੈਕਿੰਗ ਵੀ ਦਿਖਾ ਦਾਂਗੇ ਆਪਾਂ ਵੀ ਕੀ ਲੈ ਕੇ ਆਏ ਆਂਗੇ। ਤੇ ਨਾਲ ਕਾਕਾ ਵਾਸਤੇ ਯਾਰ ਉਹ ਰੌਂਡਅਪ ਲਿਆਉਣੀ ਸੀ, ਉਹ ਰੌਂਡਅਪ ਵੀ ਲੈ ਆਇਆ ਮੈਂ। ਹੁਣ ਸਿੱਧਾ ਖੇਤ ਜਾ ਕੇ ਸਮਾਨ ਉਤਾਰ ਕੇ ਫਿਰ ਉਹਦਾ ਇੱਕ ਦੋ ਛੋਟੇ ਹੋਰ ਕੰਮ ਨੇ, ਉਹ ਵੀ ਕਰਨੇ ਨੇ ਜ਼ਰੂਰੀ। ਬਾਕੀ ਤੁਸੀਂ ਬਣੇ ਰਹੋ ਵੀਡੀਓ ਨਾਲ। ਪਹੁੰਚ ਲਈਏ ਖੇਤ, ਫਿਰ ਖੇਤ ਜਾ ਕੇ ਮਿਲਦੇ ਤੁਹਾਨੂੰ। ਬਾਕੀ ਆ ਖੇਤ ਵਾਲਾ ਰੋਡ ਵੀ ਬਣ ਗਿਆ ਤੇ ਆ ਵੀ ਵਧਾਈ ਵਾਲਾ ਕੰਮ ਹੋ ਗਿਆ। ਸਾਰਿਆਂ ਨੂੰ ਵਧਾਈ ਦੇਣ ਵਾਲਾ ਕੰਮ ਆ, ਕਿਉਂਕਿ ਬਹੁਤ ਟਾਈਮ ਬਾਅਦ ਬਣਿਆ ਯਾਰ, ਘੱਟ ਤੋਂ ਘੱਟ ਮਤਲਬ ਸਾਲ ਬਾਅਦ ਹੀ ਬਣਿਆ ਹੋਣਾ ਰੋਡ ਜਿਹਾ ਇਹ। ਤੇ ਇੱਧਰ ਲੁੱਕ ਵਾਲਾ ਬਣਿਆ, ਜਿੱਥੇ ਜਿੱਥੇ ਘਰ ਜੇ ਨੇ ਜਾਂ ਪਾਣੀ ਜ਼ਿਆਦਾ ਪੈਂਦਾ ਆ ਸੀ ਆ, ਉੱਥੇ ਲੋਕ ਟਾਈਲਾਂ ਵਾਲਾ ਰੋਡ ਬਣਾ ਤਾ। ਬਾਕੀ ਸਹੀ ਕਰਿਆ ਯਾਰ, ਜਿੱਥੇ ਜਿੱਥੇ ਲੁੱਕ ਪੈ ਉੱਥੇ ਉੱਥੇ ਲੁੱਕ ਵਾਲਾ ਬਣਾ ਤਾ। ਜਿੱਥੇ ਜਿੱਥੇ ਇੱਥੇ ਸੈਲਰ ਜਿਹੇ ਨੇਗੇ, ਉਹ ਸੈਲਰਾਂ 'ਚ ਨਾ ਬਹੁਤ ਜ਼ਿਆਦਾ ਪਾਣੀ ਜਿਹਾ ਬਾਹਰ ਆਉਂਦਾ ਸੀ, ਨਿਕਲਦਾ ਸੀ, ਉੱਥੇ ਉੱਥੇ ਇਹਨਾਂ ਨੇ ਇੰਟਰਲੋਕ ਵਾਲਾ ਕਰਤਾ ਸਿਸਟਮ। ਸਹੀ, ਵੈਸੇ ਸਹੀ ਕਰਤਾ ਇਹ ਤਾਂ। ਹੁਣ ਆ ਵਿੱਚੋਂ ਇਹ ਇੱਥੇ ਆ ਬਣਾਇਆ ਨਹੀਂ ਗਿਆ ਇਹ, ਸ਼ਾਇਦ ਦੇਖੋ ਵੀ ਹੁਣ ਲੁੱਕ ਵਾਲਾ ਬਣਾਉਂਦੇ ਆ ਕਿ ਇੰਟਰਲੋਕ ਵਾਲੇ ਬਣਾਉਂਦੇ, ਕਿਉਂਕਿ ਅੱਗੇ ਇੰਟਰਲੋਕ ਲੱਗੀ ਹੋਈ ਹੈ। ਇੱਥੇ ਇੰਟਰਲੋਕ ਲੱਗੀ, ਉਸ ਤੋਂ ਬਾਅਦ ਫਿਰ ਲੁੱਕ ਵਾਲਾ ਆ ਗਿਆ, ਤੇ ਉਸ ਤੋਂ ਬਾਅਦ ਫਿਰ ਇੰਟਰਲੋਕ ਆ। ਐਵੇਂ ਜੇ ਟੁਕੜਿਆਂ 'ਚ ਬਣਾਤਾ ਇਹਨਾਂ ਨੇ, ਪਤਾ ਨਹੀਂ ਕਿਵੇਂ ਜੇ ਕਰਿਆ ਹੈਗਾ। ਹੁਣ ਇੱਥੇ ਇੰਟਰਲੋਕ ਲੱਗੀ ਜਾਂਦੀ ਹੈ ਵਿੱਚ, ਕੁਝ ਮੀਂਹ ਨਹੀਂ ਰੁਕਦੇ ਪਏ ਆ। ਜਦੋਂ ਦਾ ਰੋਡ ਬਣਨ ਲੱਗਿਆ ਹੈਗਾ ਇਹ, ਉਹ ਰੋਜ਼ ਮੀਂਹ ਆ ਜਾਂਦਾ, ਫਿਰ ਲੇਬਰ ਨਹੀਂ ਆਉਂਦੀ ਮੈਨੂੰ ਤਾਂ ਲੱਗਦਾ, ਨਹੀਂ ਤਾਂ ਇਹਨਾਂ ਨੂੰ ਇਹ ਬਣ ਜਾਂਦਾ ਰੋਡ। ਚਲੋ ਖੇਤ ਪਹੁੰਚ ਲਈਏ, ਫਿਰ ਕਰਦੇ ਆ। ਕੱਢੀ ਜਾਂਦਾ ਸ਼ਿਕਾਰੀ, ਐ ਲੱਗ ਰਿਹਾ ਪੂਰੀ ਸਵੇਰ ਦਾ ਲੱਗ ਰਿਹਾ ਕਿੱਲਾ ਕੱਢਦਾ ਵਾਲਾ। ਸਹੀ ਹੈ ਬੰਦਾ, ਕੰਮ ਤਾਂ ਬਹੁਤ ਵਧੀਆ ਯਾਰ ਇਹ। ਆਪ ਹੀ ਲੱਗੇ ਰਹਿੰਦਾ ਕੰਮ ਕੁੰਮ ਦੀ ਕੋਈ ਟੈਨਸ਼ਨ ਨਹੀਂ ਸਾਨੂੰ, ਆਪ ਹੀ ਕਰ ਕੁਰ ਦਿੰਦਾ, ਕੋਈ ਟੈਨਸ਼ਨ ਨਹੀਂ, ਕੋਈ ਕੁਛ ਨਹੀਂ। ਕੱਖ ਦਾ ਤਾਂ ਕਾਰੀਗਰ ਹੈ, ਸਾਰੇ ਕੰਮਾਂ ਦਾ ਹੀ ਹੈ, ਵਧੀਆ, ਆਪ ਹੀ ਕਰ ਕੁਰ ਦਿੰਦਾ। ਨਾ ਕੋਈ ਖੇਤ 'ਚ ਗੇੜਾ ਵੀ ਨਹੀਂ ਮਾਰਦੇ ਨਾ, ਤਾਂ ਵੀ ਕੋਈ ਸਾਨੂੰ ਟੈਨਸ਼ਨ ਵਾਲੀ ਗੱਲ ਨਹੀਂ ਹੈਗੀ ਇਹਦੇ ਨਾਲ, ਆਪ ਹੀ ਕਰਦਾ, ਕੋਈ ਚੱਕਰ ਵਾਲੀ ਗੱਲ ਨਹੀਂ।
ਬਾਕੀ Jhona Jhona ਦਾ ਸਾਰਾ ਚੱਲ ਪਿਆ ਯਾਰ। ਅੱਜ ਮੌਸਮ ਵੀ ਪੂਰਾ ਘੈਂਟ ਹੋ ਰਿਹਾ, ਕਈ ਦਿਨਾਂ ਤੋਂ ਮੌਸਮ ਸਹੀ ਹੋ ਰਿਹਾ ਹੈਗਾ ਤੇ ਅੱਜ ਬੱਦਲ ਹੋ ਰਿਹਾ, ਹੁਣ ਕਣੀਆਂ ਜਿਹੀਆਂ ਪੈਣ ਲੱਗ ਗਈਆਂ ਸੀ ਤੇ ਕਣੀਆਂ ਬੰਦ ਹੋ ਗਈਆਂ ਪੈਣ ਦਾ। ਬਾਬੇ ਦੀ ਕਿਰਪਾ ਨਾਲ Jhona ਦਾ ਚੱਲ ਪਿਆ। ਹੁਣ ਉਹਦੇ 'ਚ ਕੱਖ ਕੱਢੀ ਜਾਂਦਾ, ਹਲਕਾ ਕੱਖ ਵੀ ਥੋੜ੍ਹਾ ਬਹੁਤ ਹੀ ਹੈ, ਜ਼ਿਆਦਾ ਨਹੀਂ ਹੈਗਾ ਗਾ, ਠੀਕ ਹੈ, ਜ਼ਿਆਦਾ ਨਹੀਂ। ਤੇ ਉਹ ਆਪ ਹੀ ਕੱਢ ਕੁੱਢ ਲੈਂਦਾ ਯਾਰ, ਸਾਨੂੰ ਤਾਂ ਲੋੜ ਨਹੀਂ ਲੱਗਣੀ। ਇਸ ਗੱਲੋਂ ਤਾਂ ਵਧੀਆ ਹੈ, ਬੰਦਾ ਰੱਖਿਆ ਹੋਇਆ ਜਿਹੜਾ, ਇਹ ਟੈਨਸ਼ਨ ਵਾਲੀ ਗੱਲ ਨਹੀਂ ਹੈਗੀ ਸਾਨੂੰ। ਆਓ ਨਾ ਆਓ ਕੋਈ ਦਿੱਕਤ ਵਾਲੀ ਗੱਲ ਨਹੀਂ, ਕੋਈ ਫੋਨ ਮਾਰਨ ਦਾ ਜੇ ਕੋਈ ਲੋੜ ਹੁੰਦੀ ਹੈ। ਬਾਕੀ ਆਉਣੇ ਤਾਂ ਡੇਲੀ ਹੀ ਹੈਗੇ, ਮੈਂ ਤਾਂ ਫਿਰ ਵੀ ਇੱਕ ਵਿੱਚੋਂ ਗੈਪ ਪਾਉਂਦਾ, ਮੇਰਾ ਭਾਈ ਦਾ ਉਹ ਡੇਲੀ ਆਉਂਦਾ, ਅੱਜ ਉਹ ਨਹੀਂ ਆਇਆ, ਅੱਜ ਮੈਂ ਆ ਗਿਆ। ਇੱਕ ਜਣਾ ਤਾਂ ਪਹੁੰਚ ਹੀ ਜਾਂਦਾ ਹੈ। ਦਾ ਹਾਲ ਦੇਖੋ, ਆਹ ਸਾਰੀ ਲਿਬੜੀ ਪਈ ਹੈ ਜਮਾਂ। ਇੱਕ ਹਵਾ ਫੁੱਲ ਚੱਲੀ ਜਾਂਦੀ ਹੈ, ਰੱਬ ਦਾ ਵੀ ਪਤਾ ਨਹੀਂ ਲੱਗਦਾ, ਕਦੇ ਧੁੱਪ ਖੜ੍ਹ ਦਿੰਦਾ, ਕਦੇ ਬੱਦਲ ਕਰ ਦਿੰਦਾ। ਬੱਦਲ ਚਾਰ ਚੁਫੇਰੇ ਬੱਦਲ ਨੇ, ਜੋ ਹਵਾ ਚੱਲਦੀ ਹੈ ਥੋੜ੍ਹਾ ਜਿਹਾ ਉਹ ਹੋ ਜਾਂਦਾ ਹੈਗਾ। ਹੁਣ ਚੱਲੇ ਸੀ ਘਰਾਂ ਨੂੰ ਯਾਰ, ਜਾਂਦੇ ਸੀਗੇ, ਉਹਦਾ ਲੱਗ ਰਿਹਾ ਹੈਗਾ ਆਪਦਾ ਕੰਮ ਹੀ ਯਾਰ। ਹੁਣ ਚੱਲੇ ਘਰਾਂ ਨੂੰ ਤੇ ਫਿਰ ਇੱਕ ਛੋਟਾ ਜਿਹਾ ਕੰਮ ਹੈਗਾ, ਮਿੱਤਰ ਦਾ ਫੋਨ ਆਇਆ, ਕਹਿੰਦਾ ਯਾਰ ਕੰਮ ਕਿਹਾ ਸੀ ਤੈਨੂੰ ਇੱਕ, ਉਹ ਮੈਂ ਭੁੱਲ ਗਿਆ ਸੀ ਆ, ਹੁਣ ਮੈਂ ਜਾਂਦਾ ਕਰਕੇ ਆਉਣਾ। ਚਲੋ ਫਿਰ ਚੱਲੀਏ ਘਰਾਂ ਨੂੰ। ਉਹ ਬੈਗ ਗੇਅਰ ਨਹੀਂ ਪਾਇਆ। ਚਲੋ ਮਿਲਦੇ ਹਾਂ ਫਿਰ ਹੁਣੇ।